ਗੁਰੂ ਸਾਹਿਬ ਦਸਮ ਪਾਤਸ਼ਾਹ ਨੇ ਆਪਣੀ ਆਤਮ ਕਥਾ ਦੇ ਵਿੱਚ ਲਿਖਿਆ ਹੈ ਕਿ ਹੇਮਕੁੰਡ ਪਰਬਤ ਹੈ ਜਹਾਂ ਸਪਤ ਸ੍ਰਿੰਗ ਸੋਭਤ ਹੈ ਤਹਾਂ, ਤੈ ਹਮ ਅਧਿਕ ਤਪੱਸਿਆ ਸਾਧੀ ਮਹਾਕਾਲ ਕਾਲ ਕਾ ਆਰਾਧੀ। ਸਾਡੇ ਕੁਝ ਵੀਰ ਨੇ ਜਿਹੜੇ ਬਹੁਤ ਖਰਵੇ ਲਫ਼ਜ਼ ਬੋਲਦੇ ਨੇ ਦਸਮ ਗ੍ਰੰਥ ਬਾਰੇ ਕਿ ਮਹਾਕਾਲ ਕਾ ਦੀ ਕਾ ਕਿੱਥੇ ਆਰਾਧਨਾ ਕਰ ਸਕਦੇ ਗੁਰੂ ਸਾਹਿਬ। ਜੇ ਸਾਨੂੰ ਸਭ ਸ਼ਬਦ ਦੀ ਸਮਝ ਨਾ ਆਵੇ ਤਾਂ ਸਾਨੂੰ ਅਰਦਾਸ ਕਰਨੀ ਚਾਹੀਦੀ, ਸਾਨੂੰ ਸੰਗਤ ਕਰਨੀ ਚਾਹੀਦੀ ਵੱਡਿਆਂ ਦੀ, ਬਜ਼ੁਰਗਾਂ ਦੀ, ਵਿਦਵਾਨਾਂ ਦੀ, ਉਹ ਸਾਨੂੰ ਦੱਸ ਸਕਦੇ ਨੇ। ਗੁਰੂ ਸਾਹਿਬ ਫਰਮਾਉਂਦੇ ਨੇ ਕਿ ਮੈਂ ਕਾਲ ਦੇ ਕਾਲ ਮਹਾਕਾਲ ਦੇ ਆਰਾਧੀ ਨੇ ਇਸ ਵਿਧੀ ਨਾਲ ਤਪੱਸਿਆ ਕੀਤੀ ਕਿ ਦੋਏ ਤੇ ਏਕ ਰੂਪ ਹੋਏ ਗਏ। ਅਕਾਲ ਪੁਰਖ ਦੀ ਆਰਾਧਨਾ ਕੀਤੀ, ਇੱਕ ਅਕਾਲ ਪੁਰਖ, ਇੱਕ ਉਹਦੀ ਜੋਤ ਆਤਮਾ, ਇਹ ਦੋਵੇਂ ਇਕੱਠੀਆਂ ਹੋਈਆਂ, ਇੱਕ ਹੋਈਆਂ, ਦੋਵੇਂ ਇੱਕ ਹੋ ਸਕਦੇ, ਤੀਜੀ ਚੀਜ਼ ਤੇ ਹੈ ਹੀ ਕੋਈ ਨਹੀਂ। ਪਰ ਅਸੀਂ ਬਹੁਤ ਗਲਤ ਪ੍ਰਚਾਰ ਕਰ ਰਹੇ ਹਾਂ, ਆਪਣੇ ਇਤਿਹਾਸ ਨੂੰ ਆਪ ਖਤਮ ਕਰੀ ਜਾ ਰਹੇ ਹਾਂ। ਸਾਡੀ ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਸਰਮਾਇਆ ਪੁਰਾਤਨ ਗ੍ਰੰਥ ਜਿਹੜੇ ਪੁਰਾਤਨ ਸਿੱਖਾਂ ਨੇ ਜੰਗਾਂ ਯੁੱਧਾਂ ਦੇ ਵਿੱਚ ਦੀਵੇ ਜਗਾ ਜਗਾ ਕੇ ਲਿਖੇ। ਇੱਕ ਬਾਬਾ ਹਰਦਾਸ ਵਾਲੀ ਸੁਨਹਿਰੀ ਪੋਥੀ ਸੋਨੇ ਦੀ ਸ਼ਾਹੀ ਬਣਾ ਕੇ ਲਿਖੀ। ਸਭ ਕੁਝ ਗਵਾਤਾ, ਪਤਾ ਨਹੀਂ ਕਿਹੜੀ ਏਜੰਸੀ ਨੂੰ ਦਿੱਤਾ, ਸਾਨੂੰ ਸਮਝ ਨਹੀਂ ਆ ਰਹੀ, ਦੱਸ ਨਹੀਂ ਰਹੇ। ਕੋਰਟ ਪੁੱਛਦੀ ਰਹੀ ਤਿੰਨ ਚਾਰ ਸਾਲ ਲਗਾਤਾਰ, ਨਾ ਲੌਂਗੋਵਾਲ ਨੇ ਉੱਥੇ ਕੋਰਟ ਨੂੰ ਦੱਸਿਆ ਕੁਛ, ਨਾ ਬੀਬੀ ਜਗੀਰ ਕੌਰ ਨੇ ਦੱਸਿਆ, ਨਾ ਬਡੂੰਗਰ ਨੇ ਦੱਸਿਆ ਤੇ ਨਾ ਹੀ ਇਹ ਧਾਮੀ ਨੇ ਦੱਸਿਆ। ਧਾਮੀ ਤੇ ਹੋਰ ਕੁਕਰਮ ਕਰ ਆਇਆ, ਝੂਠ ਬੋਲ ਆਇਆ, ਐਫੀਡੇਵਿਟ ਦਿਆ ਜੀ ਉੱਥੇ ਕਿਤੇ ਸੱਜੇ ਖੱਬੇ ਪਏ ਹੋਣਗੇ, ਅਸੀਂ ਲੱਭ ਰਹੇ ਹਾਂ ਜੀ, ਕਿਉਂਕਿ ਸਮਾਨ ਸਾਡਾ ਚੋਰੀ ਹੋਇਆ, ਦੂਸਰਾ ਕਿਵੇਂ ਰਿਪੋਰਟ ਲਿਖਾਵੇ? ਪ੍ਰਬੰਧਕ ਕਮੇਟੀ ਦਾ ਸਮਾਨ ਚੋਰੀ, ਸਮਾਨ ਚੋਰੀ ਦੀ ਰਿਪੋਰਟ ਉਹੀ ਲਿਖਾ ਸਕਦੀ, ਪਰ ਉਹ ਉਹਨੂੰ ਉਹਨੂੰ ਕੋਰਟ ਪੁੱਛ ਰਹੀ ਕਿ ਸਰਮਾਇਆ ਕਿੱਥੇ ਗਿਆ, ਉਹ ਕਹਿੰਦੇ ਇੱਥੇ ਕਿਤੇ ਹੋਊਗਾ। ਅਸੀਂ ਫਿਰ ਉਹਦੇ ਕੋਲ ਭੇਜੇ ਦੋ ਤਿੰਨ ਪ੍ਰਬੰਧਕ ਕਮੇਟੀ ਮੈਂਬਰ, ਭਾਈ ਗੁਰਪ੍ਰੀਤ ਸਿੰਘ ਹੁਣੀ ਤੇ ਪੜੈਨ ਸਾਹਿਬ ਤੇ ਇਹਨਾਂ ਜਸਵੰਤ ਸਿੰਘ ਪੜੈਨ, ਤੇ ਇਹਨਾਂ ਨੂੰ ਇਹਨਾਂ ਨੇ ਪੁੱਛਿਆ ਕਿ ਦੱਸੋ ਸਾਨੂੰ, ਦਰਸ਼ਨ ਕਰਾਓ ਕਿੱਥੇ ਨੇ। ਹੈ ਨਹੀਂ। ਦੋ ਸੌ ਪੰਜ ਗ੍ਰੰਥ ਨੇ ਪੁਰਾਤਨ ਗ੍ਰੰਥ, ਦੋ ਸੌ ਪੰਜ ਗ੍ਰੰਥ ਟਰੱਕ ਤੇ ਜਾ ਸਕਦੇ ਜਿੱਥੇ ਜਾਣ, ਕੱਛ ਚ ਮਾਰ ਕੇ ਨਹੀਂ ਭੁੱਲ ਜਾ ਸਕਦਾ। ਅਠਾਈ ਹੁਕਮਨਾਮੇ ਗੁਰੂ ਸਾਹਿਬਾਂ ਦੇ ਲਿਖੇ, ਬੰਦਾ ਸਿੰਘ ਬਹਾਦਰ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਹਰਰਾਏ ਸਾਹਿਬ ਜੀ, ਇਹ ਅਠਾਈ ਹੁਕਮਨਾਮੇ, ਦੋ ਜਨਮ ਸਾਖੀਆਂ ਦੇ ਅਸਲ ਖਰੜੇ, ਦੋ ਦਸਮ ਗ੍ਰੰਥ ਪੁਰਾਤਨ, ਇਹ ਦੇ ਬੈਠੇ ਨੇ ਕਿਸੇ ਨੂੰ। ਤੇ ਜੇ ਸਰਮਾਇਆ ਨਾ ਮਿਲਿਆ ਤੇ ਸਾਨੂੰ ਨੇਤਰਹੀਣ ਕਰਨਗੇ ਇਹ ਲੋਕ, ਇਹ ਲੀਡਰ ਸਾਨੂੰ, ਕਿਉਂਕਿ ਇਹ ਜਿਹੜੀ ਬੀੜ ਸਾਨੂੰ ਛਾਪੇ ਦੀ ਮਿਲਦੀ ਹੈ, ਤੇ ਬਹੁਤ ਗਲਤੀਆਂ ਆ ਰਹੀਆਂ ਨੇ। ਜਿਹੜੇ ਅਖੰਡ ਪਾਠੀ ਸਿੱਖ ਨੇ, ਪਾਠ ਕਰਦੇ ਨੇ, ਅਭਿਆਸ ਕਰਦੇ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ।
ਇਹਦੇ ਵਿੱਚ ਗਲਤੀਆਂ ਆ ਰਹੀਆਂ ਨੇ। ਛਾਪੇ ਦੀ ਬੀੜ ਵੀ ਜਿਸ ਤਰ੍ਹਾਂ ਇਹ ਤਿੰਨ ਸੌ ਅਠਾਈ ਬੀੜਾਂ ਦਾ ਹਿਸਾਬ ਨਹੀਂ ਦੱਸ ਰਹੇ, ਉਹਦੀ ਆਈਡੀ ਨਹੀਂ ਦੇ ਰਹੇ ਕਿ ਕਿੱਥੇ ਭੇਜੀਆਂ, ਉਹ ਚਲੋ ਵੀ ਚਿੰਤਾ ਦਾ ਵਿਸ਼ਾ ਹੈ। ਪਰ ਜਿਹੜੇ ਪੁਰਾਤਨ ਗ੍ਰੰਥ ਨੇ, ਜਿਨ੍ਹਾਂ ਤੋਂ ਸਾਹਮਣੇ ਰੱਖ ਕੇ ਅਸੀਂ ਜਿਨ੍ਹਾਂ ਤੋਂ ਸੇਧ ਲੈ ਕੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਸੋਧ ਸਕਦੇ ਹਾਂ। ਅੱਜ ਤੁਸੀਂ ਕਿਤੋਂ ਗੁਟਕਾ ਲੈਂਦੇ ਹੋ ਨਾ ਕਿਸੇ ਦੁਕਾਨ ਤੋਂ, ਤੇ ਉੱਤੇ ਲਿਖਿਆ ਹੁੰਦਾ ਹੈ ਸ਼ੁੱਧ ਕੀਤਾ ਗ੍ਰੰਥੀ ਦਰਬਾਰ ਸਾਹਿਬ, ਤੇ ਸਾਨੂੰ ਇੱਕ ਤਸੱਲੀ ਹੁੰਦੀ ਹੈ ਕਿ ਇਹਦੇ ਅੱਖਰ ਅੱਖਰ ਸ਼ੁੱਧ ਹੋਊਗਾ। ਇਹ ਜਿਹੜੀਆਂ ਪੁਰਾਤਨ ਬੀੜਾਂ ਨੇ, ਉਹਨਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਈਨ ਸਨ ਬੀੜਾਂ ਤੇ, ਗੁਰੂ ਤੇਗ ਬਹਾਦਰ ਸਾਹਿਬ ਦੇ ਸਾਈਨ ਸਨ, ਗੁਰੂ ਹਰਰਾਏ ਸਾਹਿਬ ਜੀ ਦੇ ਸਾਈਨ ਸਨ। ਪਰ ਸਾਨੂੰ ਸਮਝ ਨਹੀਂ ਆਉਂਦੀ ਕਿ ਸਾਡੀ ਹਿਸਟਰੀ ਵਿਗਾੜ ਰਹੀ ਹੈ ਇੱਕ ਏਜੰਸੀ, ਇੱਕ ਜਮਾਤ, ਜਿਹੜੀ ਸਾਨੂੰ ਹਿੰਦ ਮਹਾਸਾਗਰ 'ਚ ਡੋਬ ਦੇਣੀ ਚਾਹੁੰਦੀ। ਸਾਨੂੰ ਸਭ ਨੂੰ ਪਤਾ ਹੈ ਕਿ ਜਿਹੜੇ ਰਿਟਾਇਰ ਅਫਸਰ ਨੇ, ਉਹਨਾਂ ਨੂੰ ਬਿਠਾ ਕੇ ਸਾਡੀ ਹਿਸਟਰੀ ਨਵੇਂ ਸਿਰਿਓਂ ਲਿਖਾ ਰਹੇ ਨੇ। ਪਰ ਹਿਸਟਰੀ ਸਾਡੀ ਮੁਗਲਾਂ ਨੇ ਵੀ ਲਿਖੀ ਆ, ਭਾਵੇਂ ਗਾਲਾਂ ਦੇ ਦੇ ਕੇ ਲਿਖੀ, ਪਰ ਸੱਚ ਲਿਖੀ ਹੈ। ਇਹ ਨਹੀਂ ਵਿਗਾੜ ਸਕਦੇ, ਅਸੀਂ ਉਹਨੂੰ ਠੀਕ ਕਰ ਸਕਦੇ ਹਾਂ। ਪਰ ਜਿਹੜੀ ਗੁਰਬਾਣੀ ਹੈ, ਇਹਦਾ ਅਸਲ ਮੂਲ ਵਿਗੜ ਗਿਆ ਤੇ ਅਸੀਂ ਕਿਤੋਂ ਨਹੀਂ ਲੱਭ ਸਕਦੇ। ਇਹ ਸਾਨੂੰ ਜਿਹੜੀ ਦਰਗਾਹ ਦੀ ਬਾਣੀ ਮਿਲੀ, ਇਹਦਾ ਅੱਖਰ ਅੱਖਰ ਸਾਡੇ ਲਈ ਅਕਾਲ ਪੁਰਖ ਸੱਚੇ ਵਾਹਿਗੁਰੂ ਦਾ ਹੁਕਮ ਹੈ। ਗੁਰੂ ਰਾਮਦਾਸ ਜੀ ਨੇ ਸਾਨੂੰ ਗਰੰਟੀ ਦੇ ਕੇ ਕਿਹਾ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਅਕਾਲ ਪੁਰਖ ਸੱਚੇ ਵਾਹਿਗੁਰੂ ਨੇ ਆਪ ਮੂੰਹ ਚੋਂ ਕਢਾਈ ਗੁਰੂ ਸਾਹਿਬ ਦੇ ਇਹ ਬਾਣੀ, ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਬਾਣੀਆਂ ਵਿੱਚੋਂ ਸ਼੍ਰੋਮਣੀ ਬਾਣੀ ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਧੁਰ ਕੀ ਬਾਣੀ ਹੈ। ਤੇ ਜੇ ਇਹਦੇ ਪੁਰਾਤਨ ਗ੍ਰੰਥ ਜਿਹੜੇ ਕਿਲੇ ਵਰਗੇ ਮਕਾਮ ਤੋਂ ਗਾਇਬ ਹੋ ਗਏ, ਤੇ ਅਸੀਂ ਕਿਹਨੂੰ ਉਲਾਮਾ ਦੇਵਾਂਗੇ, ਕਿੱਥੋਂ ਲੱਭਾਂਗੇ? ਕੁਛ ਮਰ ਗਏ ਮੱਕੜ ਵਰਗੇ, ਵਦੰਤੀ ਵਰਗੇ, ਕੁਛ ਮਰ ਜਾਣਗੇ, ਅਸੀਂ ਵੀ ਮਰ ਜਾਣਾ, ਤੇ ਆਉਣ ਵਾਲੀ ਨਸਲ ਨੂੰ ਇਹ ਕੌਣ ਜਵਾਬ ਦਊਗਾ ਕਿ ਇਹ ਗ੍ਰੰਥ ਕਿੱਥੇ ਗਏ, ਇਹ ਬੀੜਾਂ ਦੀ ਸੁਧਾਈ ਕਿੱਥੋਂ ਹੋਊਗੀ? ਅੱਜ ਤਾਂ ਚਾਅ ਆ ਸਾਡੇ ਲੀਡਰਾਂ ਨੂੰ ਪੈਸੇ ਖਾਣ ਦਾ, ਗੋਲਕਾਂ ਖਾਣ ਦਾ, ਜ਼ਮੀਨਾਂ ਵੇਚ ਕੇ ਖਾਣ ਦਾ, ਗੁਰਮਤਿ ਦੇ ਸਿਧਾਂਤ ਦਾ ਨਿਰਾਦਰ ਕਰਨ ਦਾ। ਪਰ ਆਉਣ ਵਾਲੀਆਂ ਨਸਲਾਂ ਨੂੰ ਕੁਛ ਚਾਹੀਦਾ, ਅਸੀਂ ਉਹਨਾਂ ਨੂੰ ਦੇ ਕੇ ਜਾਈਏ। ਸਾਡੀਆਂ ਆਉਣ ਵਾਲੀਆਂ ਨਸਲਾਂ ਬਰਬਾਦ ਹੋ ਰਹੀਆਂ, ਉਹਨਾਂ ਨੂੰ ਐਜੂਕੇਸ਼ਨ ਨਹੀਂ ਮਿਲ ਰਹੀ, ਕਿਸੇ ਗਰੀਬ ਨੂੰ ਇਲਾਜ ਨਹੀਂ ਮਿਲ ਰਿਹਾ, ਕਿਸੇ ਭੁੱਖੇ ਨੂੰ ਪ੍ਰਸ਼ਾਦਾ ਨਹੀਂ ਮਿਲ ਰਿਹਾ, ਕਿਸੇ ਯਾਤਰੂ ਨੂੰ ਕਮਰਾ ਨਹੀਂ ਮਿਲ ਰਿਹਾ। ਪਰ ਇਹ ਸਾਰਾ ਕੁਝ ਤੁਸੀਂ ਆਪਣੀਆਂ ਅੱਖਾਂ ਸਾਹਮਣੇ ਦੇਖ ਰਹੇ ਹੋ। ਮੇਰਾ ਮੈਂ ਤੇ ਪਹਿਰੇਦਾਰੀ ਕਰਨਾ ਗੁਰੂ, ਜਿਵੇਂ ਗੁਰੂ ਸਾਹਿਬ ਜੀ ਦਾ ਹੁਕਮ ਨਾ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਿਹ ਖਿੰਚੇ ਤੇ ਜਾਓ। ਅਸੀਂ ਤੇ ਪਹਿਰਾ ਦੇ ਕੇ ਚਲੇ ਜਾਣਾ।
ਤਕਰੀਬਨ ਉਮਰ ਨਿਕਲ ਚੱਲੀ ਹੈ, ਸੱਤਰ ਸਾਲ ਦੇ ਹੋ ਚੱਲੇ। ਹੋਰ ਦੋ ਸਾਲ ਚਾਰ ਸਾਲ ਜੇ ਗੁਰੂ ਸਾਹਿਬ ਦਊਗਾ ਤੇ ਉਹਦੀ ਮਰਜ਼ੀ, ਨਹੀਂ ਤੇ ਆਉਣ ਵਾਲੇ ਸਵਾਸ ਦਾ ਨਹੀਂ ਪਤਾ ਆਉਣਾ ਕਿ ਨਹੀਂ ਆਉਣਾ। ਪਰ ਸਾਡਾ ਫਰਜ਼ ਬਣਦਾ ਅਸੀਂ ਉਹ ਦਸਮ ਪਾਤਸ਼ਾਹ ਜਿਹਨੇ ਆਪਣੇ ਬੱਚਿਆਂ ਦੀਆਂ ਸ਼ਹਾਦਤਾਂ ਦੇ ਕੇ ਸਾਨੂੰ ਇਹ ਜੀਵਨ ਜਾਚ ਦਿੱਤੀ, ਸਾਨੂੰ ਇਹ ਇਹ ਖਾਲਸਾ ਮਿਸ਼ਨ ਦਿੱਤਾ, ਉਹਨੂੰ ਜਿਉਂਦਾ ਰੱਖੀਏ। ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੇ ਬੱਚੇ ਉਹ ਤੋਂ ਲਾਹਾ ਲੈ ਸਕਣ, ਆਪਣੇ ਜੀਵਨ ਸੋਹਣੇ ਬਣਾ ਸਕਣ। ਅਸੀਂ ਸਰਦਾਰੀਆਂ ਮਾਣੀਏ, ਸਾਡੀ ਕੌਮ ਤੇ ਸੰਸਾਰ ਦੇ ਸੰਸਾਰ ਦੇ ਨਕਸ਼ੇ ਤੇ ਕਿਤੇ ਉਹਦਾ ਮੁਕਾਮ ਹੋਵੇ, ਕਿਤੇ ਉਹਦੀ ਇੱਜ਼ਤ ਹੋਵੇ। ਅੱਜ ਅਸੀਂ ਆਪਣੇ ਹੀ ਸਿੰਘ ਸੰਸਕ੍ਰਿਤੀ ਦੇ ਵਿੱਚ ਬਗਾਨਿਆਂ ਦੀ ਤਰ੍ਹਾਂ ਤੁਰੇ ਫਿਰਦੇ ਹਾਂ। ਸਾਧ ਸੰਗਤ ਜੀ, ਮੇਰੀ ਅਪੀਲ ਆ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੌਮ ਨੂੰ ਬਚਾਉਣਾ ਤੇ ਇੰਟਰਸਟ ਲਓ, ਦਿਲਚਸਪੀ ਲਓ, ਚੇਂਜ ਲਿਆਓ। ਜੇ ਸਾਡੀ ਅਕਾਲ ਤਖਤ ਸਾਹਿਬ ਤੇ ਪੰਜ ਪਿਆਰਿਆਂ ਦੀ ਪ੍ਰਥਾ ਨਾ ਰਹੀ, ਜਿਹੜੀ ਬੇਖੌਫ ਪ੍ਰਥਾ, ਜਿਹੜੀ ਦਸਮ ਪਾਤਸ਼ਾਹ ਦੇ ਮਨ ਨੂੰ ਭਾਉਂਦੀ ਪ੍ਰਥਾ, ਜਿਹਨੂੰ ਗੁਰੂ ਸਾਹਿਬ ਨੇ ਪਾਤਸ਼ਾਹੀ ਦਿੱਤੀ। ਵਾਹਿਗੁਰੂ ਇੱਕ ਸੁਖਣ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਪੰਜਾਂ ਸਿੱਖਾਂ ਨੂੰ ਗੁਰੂ ਸਾਹਿਬ ਨੇ ਕਿਹਾ ਸੀ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਤੋ ਅੱਜ ਸਾਡੇ ਪੰਜ ਪਿਆਰੇ ਰਾਮ ਰਹੀਮ ਦੇ ਚੇਲੇ ਬਣੇ ਫਿਰਦੇ ਨੇ, ਇੱਕ ਨਿਗੁਰੇ ਦੇ ਚੇਲੇ ਬਣੇ ਨੇ, ਉਹਦੇ ਹੁਕਮ 'ਚ ਚੱਲਦੇ ਪਏ ਨੇ। ਸਾਡੀ ਕੌਮ ਨੂੰ ਸੇਧ ਨਹੀਂ ਮਿਲ ਰਹੀ। ਅਸੀਂ ਇੱਕ ਇੱਕ ਕਰਕੇ ਗੋਲੀਆਂ ਖਾ ਰਹੇ ਹਾਂ, ਪਰ ਜਿੰਨੀ ਦੇਰ ਤੱਕ ਕੌਮ ਇੱਕ ਇਕੱਠੀ ਹੋ ਕੇ ਆਪਣੀ ਜਜ਼ਬਾਤ ਦੀ ਤਰਜਮਾਨੀ ਨਹੀਂ ਕਰੂਗੀ, ਉਨੀ ਦੇਰ ਤੱਕ ਅਸੀਂ ਬਚਣਾ ਨਹੀਂ। ਮੈਨੂੰ ਤੇ ਲੱਗਦਾ ਹਿੰਦੁਸਤਾਨ ਦਾ ਵੀ ਉਹ ਹਾਲਾਤ ਆਉਂਦੇ ਜਾਂਦੇ ਨੇ। ਜੇ ਸੁਪਰੀਮ ਕੋਰਟ ਆਪਣੀ ਥਾਂ ਤੇ ਕਾਇਮ ਨਾ ਰਿਹਾ ਤੇ ਹਿੰਦੁਸਤਾਨ ਵੀ ਗੁਲਾਮੀ ਵੱਲ ਵਧ ਰਿਹਾ। ਸੁਪਰੀਮ ਕੋਰਟ ਬਚਾ ਸਕਦਾ ਹਿੰਦੁਸਤਾਨ ਨੂੰ, ਜਿਹੜੀ ਅੱਜ ਸਾਡੇ ਰਾਜਨੀਤਿਕ ਲੋਕਾਂ ਦੀ ਦਸ਼ਾ ਹੋ ਚੁੱਕੀ, ਤੇ ਸਾਡੀ ਕੌਮ ਨੂੰ ਬਚਾ ਸਕਦੇ ਨੇ ਦਸਮ ਪਾਤਸ਼ਾਹ ਵੱਲੋਂ ਬਖਸ਼ੇ ਹੋਏ ਪੰਜ ਪਿਆਰੇ। ਸਾਰੀ ਕੌਮ ਚੋਂ ਪੰਜ ਸਿੱਖ ਇਹੋ ਜਿਹੇ ਮਿਲ ਜਾਣ ਜਿਨ੍ਹਾਂ ਨੂੰ ਗੁਰੂ ਦਾ ਭੈ ਹੋਵੇ, ਹੋਰ ਕਿਸੇ ਦਾ ਨਾ ਹੋਵੇ, ਉਹ ਸਾਡੀ ਕੌਮ ਨੂੰ ਬਚਾ ਸਕਦੇ। ਤੇ ਇਹ ਪ੍ਰਥਾ ਉਦੋਂ ਚੱਲਣੀ ਜਦੋਂ ਕਮੇਟੀ 'ਚ ਚੇਂਜ ਆਇਆ, ਜਦੋਂ ਇੱਕ ਪਰਿਵਾਰ ਦੇ ਸੰਗਲ ਦੇ ਵਿੱਚੋਂ ਇੱਕ ਕਮੇਟੀ ਦੀ ਜਾਨ ਛੁੱਟੀ, ਉਦੋਂ ਚੇਂਜ ਆਉਣਾ। ਨਹੀਂ ਤੇ ਅਕਾਲ ਤਖਤ ਵੀ ਅਲੋਪ ਹੋ ਚੁੱਕਾ ਤੇ ਉੱਥੇ ਪੰਥ ਦੇ ਗ੍ਰੰਥ ਦਾ ਸਿਧਾਂਤ ਵੀ ਅਲੋਪ ਹੋ ਚੁੱਕਾ। ਗ੍ਰੰਥ ਜਿਹੜੇ ਰੁਲਦੇ ਪਏ ਨੇ ਤੇ ਪੰਥ ਜਿਹੜਾ ਨੌਕਰ ਬਣਿਆ ਪਿਆ। ਕਦੀ ਕਵੀ ਰਾਜ ਨਿਹਾਲ ਸਿੰਘ ਜੀ ਨੇ ਦਸਮ ਪਾਤਸ਼ਾਹ ਨੂੰ ਯਾਦ ਕਰਕੇ ਕਿਹਾ ਸੀ ਸਦੀਆਂ ਪਹਿਲਾਂ। ਕਵੀ ਰਾਜ ਨਿਹਾਲ ਸਿੰਘ ਜੀ ਬਹੁਤ ਵੱਡੇ ਕਵੀ ਹੋਏ ਨੇ, ਨਿਹੰਗ ਸਿੰਘ ਹੋਏ ਨੇ।
ਉਹ ਕਹਿੰਦੇ, ਸ੍ਰੀ ਗੁਰੂ ਗੋਬਿੰਦ ਸਿੰਘ ਹਾਥ ਜੋਰ ਜੋਰ ਕਹੂੰ, ਆਪਕੇ ਬਚਨ ਕੀ ਪ੍ਰਤੀਤ ਕੌਣ ਮਾਨੇਗੋ। ਪੰਥ ਕੀ ਰੱਖੋ ਤੋ ਗ੍ਰੰਥ ਕੀ ਰਹੇਗੀ ਨਾਥ, ਰਾਖੋ ਜੋ ਨਾ ਪੰਥ ਕੀ ਗ੍ਰੰਥ ਕੌਣ ਮਾਨੇਗੋ। ਅੱਜ ਨਾ ਗ੍ਰੰਥ ਆ, ਨਾ ਪੰਥ ਆ, ਨਾ ਮੀਰੀ ਆ, ਨਾ ਪੀਰੀ ਆ। ਅੱਜ ਜਿਹੜੇ ਲਵਾਰਸ ਲੋਕ ਨੇ, ਜਿਹੜੇ ਖੁਦਗਰਜ ਲੋਕ ਨੇ, ਜਿਨ੍ਹਾਂ ਲੋਕਾਂ ਨੇ ਆਪਣੇ ਸਵਾਰਥ ਲਈ ਖਾਲਸਾ ਦਰਬਾਰ ਖਾ ਲਿਆ, ਸਾਡੇ ਬਜ਼ੁਰਗਾਂ ਦੀ ਇੱਕ ਸਦੀ ਦੀ ਕਮਾਈ ਦੋ ਤਿੰਨ ਸਿੱਖਾਂ, ਦੋ ਤਿੰਨ ਪਹਾੜੇ ਦੇ ਬੰਦਿਆਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਾ ਲਿਆ। ਅਜੀ ਉਦੋਂ ਦੇ ਖੁਆਰ ਹੋਏ ਤੁਰੇ ਫਿਰਦੇ ਆ, ਸਾਨੂੰ ਨਾ ਪਾਤਸ਼ਾਹੀ ਮਿਲੀ ਕੋਈ, ਨਾ ਸਾਡਾ ਧਰਮ ਬਚਿਆ। ਇਹੋ ਜਿਹੇ ਲੋਕ ਸਾਨੂੰ ਅੱਜ ਖੁਆਰ ਕਰ ਰਹੇ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ। ਜਿਵੇਂ ਕਿਸਾਨ ਅੱਜ ਉੱਠੇ ਨੇ, ਇਸ ਕਰਕੇ ਵੀ ਸਾਨੂੰ ਇਹ ਰਾਜਨੀਤਿਕ ਲੋਕ ਕੁਝ ਨਹੀਂ ਦੇ ਸਕਦੇ, ਅਸੀਂ ਆਪ ਲਵਾਂਗੇ। ਇਹ ਹੁਣ ਮਿਲੂਗਾ, ਹੁਣ ਮਿਲੂਗਾ, ਦੇਰ ਜ਼ਿਆਦਾ ਨਹੀਂ। ਕੁਰਬਾਨੀ ਕੀਤੀ ਬਹੁਤ ਵੱਡੀ, ਇਹਦਾ ਸਿਲਾ ਜ਼ਰੂਰ ਮਿਲੂਗਾ। ਕਿਸਾਨਾਂ ਦਾ ਸਾਥ ਦਿਓ ਸਾਰੇ ਭਰਾ ਇਕੱਠੇ ਹੋ ਕੇ, ਮਜ਼ਦੂਰ ਇਕੱਠੇ ਹੋ ਕੇ, ਕਿਉਂਕਿ ਢਿੱਡ ਨਾਲ ਜੁੜਿਆ ਮਸਲਾ। ਜਿਸ ਤਰ੍ਹਾਂ ਇਹ ਕਿਸਾਨਾਂ ਨੇ ਬੀੜਾ ਚੁੱਕਿਆ ਆਪਣਾ ਮਸਲਾ ਆਪ ਹੱਲ ਕਰਨ ਲਈ, ਇਸੇ ਤਰ੍ਹਾਂ ਧਰਮ ਦਾ ਮਸਲਾ ਤੁਸੀਂ ਆਪ ਹੱਲ ਕਰੋ। ਕਿਸੇ ਵੀ ਪਾਰਟੀ 'ਚ ਰਹਿ ਕੇ, ਕਿਸੇ ਵੀ ਪਾਰਟੀ 'ਚ ਰਾਜਨੀਤੀ ਕਰਕੇ। ਅੱਜ ਜਿਸ ਤਰ੍ਹਾਂ ਦੀਆਂ ਤੁਹਾਨੂੰ ਪਾਰਟੀਆਂ ਮਿਲੀਆਂ ਨੇ, ਪਰ ਗੁਰੂ ਦੇ ਸਿੱਖ ਹੋਣ ਦੇ ਨਾਤੇ ਗੁਰੂ ਨੂੰ ਆਪਾਂ ਮੱਥਾ ਟੇਕਦੇ ਹਾਂ। ਅਸੀਂ ਵੰਡੇ ਹੋਏ ਆ, ਵੰਡੇ ਹੋਣ ਦੇ ਬਾਵਜੂਦ ਗੁਰੂ ਅੱਗੇ ਪੈਸਾ ਟੇਕ ਮੱਥਾ ਟੇਕਦੇ ਹਾਂ। ਜਿਹੜਾ ਦਸਵੰਧ ਟੇਕਦੇ ਉਹ ਇੱਕੇ ਘਰ 'ਚ ਤੁਰਿਆ ਜਾਂਦਾ, ਉੱਥੇ ਏਕਤਾ, ਪੈਸੇ ਦੀ ਏਕਤਾ, ਸਾਡੀ ਏਕਤਾ ਨਹੀਂ। ਗੁਰੂ ਦੀ ਗੋਲਕ ਜਿਹੜੇ ਪੈਸੇ ਪਾਤੇ ਉਹ ਇੱਕ ਪਰਿਵਾਰ ਖਾਈ ਜਾ ਰਿਹਾ, ਰਾਜਨੀਤੀ ਚਲਾਈ ਜਾ ਰਿਹਾ, ਸਾਡੇ ਬੱਚਿਆਂ ਨੂੰ ਕੁਝ ਨਹੀਂ ਮਿਲਦਾ। ਆਪਣੇ ਧਰਮ ਨੂੰ ਆਪ ਸੰਭਾਲੋ, ਗੁਰੂ ਦੇ ਸਿੱਖ ਬਣ ਕੇ। ਪਾਰਟੀਆਂ ਪਿੱਛੇ ਰਹਿ ਜਾਂਦੀਆਂ। ਜਦੋਂ ਅਸੀਂ ਆਪ ਆਪ ਇਕੱਠੇ ਹੋ ਕੇ ਅਕਾਲ ਤਖਤ ਦੀ ਛਤਰ ਛਾਇਆ ਹੇਠ ਆਪਣੀ ਕੌਮ ਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਸੰਵਾਰ ਲਾਂਗੇ ਗੁਰੂ ਨਾਨਕ ਦੀ ਪਾਤਸ਼ਾਹੀ ਦੇ ਝੰਡੇ ਹੇਠ, ਉਦੋਂ ਸਾਰਾ ਸਾਰਾ ਕੁਝ ਸਾਨੂੰ ਵਾਪਸ ਮਿਲ ਜਾਊਗਾ। ਸੋ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੀਬੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ, ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਣੀ ਵੋਟ ਜ਼ਰੂਰ ਬਣਾਇਓ। ਧਰਮ ਦੀ ਵੋਟ ਜਿਹੜੀ ਉਹਦੀ ਬੜੀ ਵੈਲਿਊ ਆ, ਉਹਦੀ ਵੈਲਿਊ ਨੇ ਹੀ ਸਾਨੂੰ ਇਸ ਇਸ ਚਿੱਕੜ ਚੋਂ ਕੱਢਣਾ। ਤੋ ਸਾਰੇ ਸਮਾਂ ਹੈਗਾ ਅਜੇ, ਹੁਣ ਫੇਰ ਵੱਧ ਗਿਆ, ਪਰ ਆਪਣੀ ਵੋਟ ਜ਼ਰੂਰ ਬਣਾਓ। ਜਿਹੜੇ ਵੀਰ ਸਿਆਣੇ ਨੇ ਪਿੰਡ ਦੇ, ਸੂਝਵਾਨ ਨੇ, ਉਹਨਾਂ ਦੀ ਸਹਾਇਤਾ ਲਓ, ਸਾਨੂੰ ਹੁਕਮ ਕਰੋ, ਜਿੱਥੇ ਤੁਸੀਂ ਕਹੋ ਅਸੀਂ ਆਉਣ ਨੂੰ ਤਿਆਰ ਹਾਂ, ਪਰ ਆਪਣੀਆਂ ਵੋਟਾਂ ਜ਼ਰੂਰ ਬਣਾਓ।